ਕਾਲਾ ਅਫਗਾਨਾ ਵਿਖੇ ਏਜੰਟ ਦੇ ਘਰ ਪੈਸੇ ਪੁੱਛਣ ਗਏ ਵਿਅਕਤੀ ਦੀ ਅਚਾਨਕ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਏਜੰਟ ਉੱਪਰ ਚਾਹ ਵਿੱਚ ਕੁਝ ਦੇ ਕੇ ਮਾਰਨ ਦੇ ਲਗਾਏ ਦੋਸ਼। ਏਜੰਟ ਅਤੇ ਉਸ ਦੀ ਪਤਨੀ ਨੇ ਦੋਸ਼ਾਂ ਨੂੰ ਨਕਾਰਿਆ, ਕਿਹਾ ਕੁਦਰਤੀ ਹੋਈ ਹੈ ਮੌਤ। ਮਾਮਲਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਕਾਲਾ ਅਫਗਾਨਾ ਦਾ ਹੈ, ਜਿੱਥੇ ਲੋਕਾਂ ਨੂੰ ਵਿਦੇਸ਼ 'ਚ ਭੇਜਣ ਵਾਲੇ ਏਜੰਟ ਅਬਰੂਮ ਮਸੀਹ ਪੁੱਤਰ ਸਫੀ ਮਸੀਹ ਵਾਸੀ ਕਾਲਾ ਅਫਗਾਨਾ ਨੇ ਕਾਲੀ ਮਸੀਹ ਵਾਸੀ ਮਲਕ ਵਾਲ ਨੂੰ 90,000 ਰੁਪਏ ਲੈ ਕੇ 24 ਦਿਨ ਪਹਿਲਾਂ ਦੁਬਈ ਭੇਜਿਆ ਸੀ, ਪਰ ਦੁਬਈ ਗਏ ਨੌਜਵਾਨ ਨੂੰ ਅਜੇ ਤੱਕ ਕੰਮ ਨਹੀਂ ਸੀ ਮਿਲ ਸਕਿਆ, ਜਿਸ ਨੂੰ ਲੈ ਕੇ ਪਿੱਛੇ ਪਰਿਵਾਰ ਚਿੰਤਾ ਵਿੱਚ ਸੀ ਅਤੇ ਅੱਜ ਕਾਲਾ ਅਫਗਾਨਾ ਵਿਖੇ ਕਾਲੀ ਮਸੀਹ ਦਾ ਸਹੁਰਾ ਨਿਸ਼ਾਨ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਅਹਿਮਦਾਬਾਦ ਆਪਣੇ ਪਰਿਵਾਰਕ ਮੈਂਬਰ ਅਤੇ ਮੋਹਤਬਰ ਵਿਅਕਤੀਆਂ ਨਾਲ ਏਜੰਟ ਅਬਰੂਮ ਮਸੀਹ ਦੇ ਘਰ ਪਹੁੰਚ ਗਏ ਅਤੇ ਉਹਨਾਂ ਨੇ ਏਜੰਟ ਨੂੰ ਕਿਹਾ ਕਿ ਉਹਨਾਂ ਦੇ ਜਵਾਈ ਨੂੰ ਦੁਬਈ 'ਚ ਕੰਮ ਦਵਾਇਆ ਜਾਵੇ ਜਾਂ ਉਹਨਾਂ ਦੇ ਪੈਸੇ ਵਾਪਸ ਕੀਤੇ ਜਾਣ। ਜਿਸ ਦੌਰਾਨ ਏਜੰਟ ਘਰ ਗਏ ਸਾਰੇ ਲੋਕਾਂ ਨੇ ਇਕੱਠੇ ਚਾਹ ਪੀਤੀ ਅਤੇ ਚਾਹ ਪੀਣ ਤੋਂ ਤੁਰੰਤ ਬਾਅਦ ਨਿਸ਼ਾਨ ਸਿੰਘ ਦੀ ਅਚਾਨਕ ਡਿੱਗ ਪਿਆ ਤੇ ਉਸ ਨੂੰ ਤੁਰੰਤ ਪਰਿਵਾਰਕ ਮੈਂਬਰਾਂ ਨੇ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਲੈ ਕੇ ਪੁੱਜੇ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੱਸਿਆ। ਪਰਿਵਾਰਕ ਮੈਂਬਰਾਂ ਨੇ ਏਜੰਟ ਉੱਪਰ ਚਾਹ ਵਿੱਚ ਕੁਝ ਦੇ ਕੇ ਮਾਰਨ ਦੇ ਲਗਾਏ ਹਨ ਦੋਸ਼।
ਮੇਰਾ ਨਾਮ ਸਰ ਅਬਰੂਮ ਸੀ ਜੀ। ਕਾਲਾ ਅਫਗਾਨਾ।
ਤੇ ਟਰੈਵਲ ਆਪਣਾ ਏਜੰਟ ਦਾ, ਏਜੰਟੀ ਦਾ ਕੰਮ?
ਹਾਂਜੀ, ਹਾਂਜੀ ਸਰ।
ਤੇ ਕੀ ਮਾਮਲਾ ਹੋਇਆ ਸਾਰਾ?
ਸਰ, ਮਾਮਲਾ ਇਹ ਹੋਇਆ ਜੇ ਕਿ ਮੈਂ ਇਹਨਾਂ ਦਾ ਜਵਾਈ ਨੂੰ ਭੇਜਿਆ ਦੁਬਈ।
ਅੱਛਾ, ਕੀ ਨਾਮ ਉਹਦਾ?
ਕਾਲੀ ਜੀ।
ਅੱਛਾ, ਦੁਬਈ।
ਹਾਂਜੀ, ਹਾਂਜੀ।
ਕਿੰਨੇ ਪੈਸੇ ਆ ਜੀ?
ਸਰ, 55,000 ਰੁਪਏ ਲਿਆ ਜੀ। ਅੱਛਾ। ਸਰ, ਉਹਨਾਂ ਨੂੰ ਕੰਮ ਤੇ ਲਵਾਇਆ ਜੀ, ਦੋ ਤਿੰਨ ਥਾਂ ਕੰਮ ਤੇ ਲਵਾਇਆ, ਪਰ ਉਹਨਾਂ ਨੇ ਕੰਮ ਨਹੀਂ ਕੀਤਾ। ਅੱਜ ਵੀ ਉਹਨਾਂ ਨਾਲ ਗੱਲ ਹੋਈ ਵੀ ਤੁਹਾਨੂੰ ਦੁਬਾਰਾ ਕੰਪਨੀ ਦੇ ਵਿੱਚ ਭੇਜ ਦਿੰਦੇ ਆ, ਕੰਮ ਤੇ ਲਵਾ ਦਿੰਦੇ ਆ। ਇਹ ਸਰ 10-15 ਜਾਣੇ ਮੇਰੇ ਘਰ ਆਏ ਨੇ ਤੇ ਆਏ ਨੇ, ਚਲੋ ਮੈਂ ਇਹਨਾਂ ਦੀ ਗੱਲ ਸੁਣੀ ਹੈ ਸਰ, ਚਾਹ ਪਾਣੀ ਇਹਨਾਂ ਨੂੰ ਪਿਆਲਿਆ ਏ ਤੇ ਸਾਰੇ ਬੈਠੇ ਨੇ ਇੱਥੇ ਸੱਜਣ ਬੰਦੇ, ਬੈਠੇ ਬੈਠੇ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਅਚਾਨਕ ਡਿੱਗੇ ਨੇ। ਤੇ ਮੁੜ ਕੇ ਮੈਂ ਖੁਦ ਇਹਨਾਂ ਨੂੰ ਨਾਲ ਗੱਡੀ ਤੇ ਲੈ ਕੇ ਫਿਰਦੇ ਰਹੇ ਆ ਹਸਪਤਾਲ। ਚਲੋ ਇਹਨਾਂ ਦੀ ਕਿਸਮਤ ਮਾੜੀ ਵੀ ਬੰਦਾ ਢੋਬੇ ਦਾ ਨਹੀਂ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ। ਹਾਂਜੀ।
ਹਾਏ ਹਾਏ।
ਜਿਹਨਾਂ ਦੀ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਹਾਏ, ਮੇਰਾ ਘਰ ਵਾਲਾ ਵਾ।
ਕੀ ਗੱਲ ਹੋਈ ਆ?
ਹਾਏ, ਕੁਝ ਨਹੀਂ, ਅਸੀਂ ਇਹਨਾਂ ਦੇ ਘਰ ਆਏ। ਅਸੀਂ ਏਜੰਟ ਨੂੰ ਪਹਿਲਾਂ ਡੇਢ ਮਹੀਨੇ ਤੋਂ ਇਹਨਾਂ ਨੇ ਸਾਡਾ ਜਵਾਈ ਬਿਠਾ ਲਿਆ ਸੀ ਉੱਥੇ ਖੜ ਕੇ, ਇੱਥੇ ਦੁਬਈ ਇਹਨੇ ਆਪਣੇ ਭਰਾ ਕੋਲ ਬਹਾਲਿਆ ਸੀ ਕਿਤੇ।
ਕਿਹੜੇ ਪਿੰਡ ਗਏ ਤੁਸੀਂ?
ਅਸੀਂ ਅਹਿਮਦਾਬਾਦ ਦੇ ਆ।
ਨਹੀਂ ਗਏ, ਏਜੰਟ ਕਿੱਥੋਂ ਦਾ ਹੈ?
ਕਾਲੇ ਅਫਗਾਨੇ ਦਾ। ਕਾਲੇ ਅਫਗਾਨੇ ਗਏ ਸੀ। ਇਹ ਅਸੀਂ ਏਜੰਟ ਨੂੰ ਫੋਨ ਆਈ ਇਹ ਏਜੰਟ ਸਾਡਾ ਫੋਨ ਨਹੀਂ ਚੁੱਕਦਾ, ਬਲੈਕ ਲਿਸਟ 'ਚ ਨੰਬਰ ਪਾਇਆ ਸੀ।
ਕੀ ਕਰਨ ਗਏ ਸੀ ਤੁਸੀਂ?
ਤੇ ਅਸੀਂ ਇਹਦੇ ਘਰ ਚਲ ਗਏ, ਇਹਦੇ ਘਰ ਚਲ ਗਏ। ਇਹਨਾਂ ਨੇ ਚਾਹ ਪਿਆ ਕੇ ਤੇ ਇਹਨੂੰ ਚਾਹ ਦੇ ਵਿੱਚ ਹੀ ਇਹਨੂੰ ਕੁਝ ਦੇ ਤਾ, ਇਹ ਉਸੇ ਵੇਲੇ ਹੀ ਉੱਥੇ ਡਿੱਗ ਗਿਆ, ਖਤਮ ਹੋ ਗਿਆ। ਸਾਨੂੰ ਨਹੀਂ ਇਹਨਾਂ ਨੇ ਦੱਸਿਆ, ਇਹ ਆਪੇ ਹਸਪੀਟਲ ਚੁੱਕ ਕੇ ਆ ਗਏ ਆ। ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ। ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਨਹੀਂ ਪੈਸੇ ਪੂਸੇ ਦੇਣੇ ਤੁਹਾਨੂੰ, ਆਪਾਂ ਪੈਸੇ ਪੂਸੇ ਵਾਪਸ ਨਹੀਂ ਮੋੜਨੇ ਹੈਗੇ।
ਉੱਥੇ ਇਹਨਾਂ ਨੇ ਚਾਹ ਵਿੱਚ ਇਹਨੂੰ ਕੁਝ ਦੇ ਦਿੱਤਾ, ਚਾਹ 'ਚ ਪਿਆ ਕੇ ਕੁਝ ਹੋ ਗਿਆ ਇਹਨੂੰ ਤੇ ਇਹਨਾਂ ਨੇ ਕਹਿੰਦੇ ਬਾਹਰ ਮੰਜੇ ਤੇ ਪਾ ਦਿਓ ਇਹਨੂੰ। ਅਸੀਂ ਆਖਿਆ ਵੀ ਮੰਜੇ ਤੇ ਕਿਉਂ ਪਾ ਦਈਏ, ਸਾਨੂੰ ਵੇਖਣ ਦਿਓ। ਇਹਨਾਂ ਨੇ ਸਾਨੂੰ ਵੇਖਣ ਦਿੱਤਾ, ਲੈ ਕੇ ਆ ਗਏ ਹਸਪੀਟਲ। ਇੱਥੇ ਹੀ ਆਣ ਕੇ ਵੇਖਿਆ ਤੇ।
ਹਾਂਜੀ ਭੈਣ ਜੀ, ਇਹ ਏਜੰਟ ਨੇ ਤੁਹਾਡੇ ਹਸਬੰਡ ਨੂੰ ਭੇਜਿਆ ਸੀ ਬਾਹਰ?
ਹਾਂਜੀ, ਭੇਜਿਆ ਸੀ ਤੇ ਕੀ ਨਾਲੇ ਅਸੀਂ ਏਜੰਟ ਕੇ ਘਰ ਗਏ ਕਿ ਉਹਨੂੰ ਕੰਮ ਤੇ ਤੁਸੀਂ ਕਿਉਂ ਨਹੀਂ ਲਵਾਉਂਦੇ ਹੈਗੇ, ਤੇ ਉੱਤੋਂ ਸਾਡੇ ਨਾਲ ਲੜਨ ਡਿਆ ਪਏ। ਤੇ ਜਦੋਂ ਉਹਨਾਂ ਨੇ ਪਾਪਾ ਨੂੰ ਉਹਨਾਂ ਨੇ ਚਾਹ ਵੀ ਦਿੱਤੀ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਉੱਥੇ।
ਤੇ ਇਹ ਜਿਨ੍ਹਾਂ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ?
ਮੇਰੇ ਪਾਪਾ ਲੱਗਦੇ ਆ। ਉਹਨਾਂ ਦੇ ਮਤਲਬ ਕਿ ਉਹਨਾਂ ਨੇ ਉੱਥੋਂ ਜਿਹੜਾ ਉਹ ਜਿਹੜਾ ਦੂਸਰਾ ਬਿੱਟੂ ਏਜੰਟ ਆ ਨਾ, ਉਹ ਆਇਆ ਤੇ ਉਹ ਬੋਲਣ ਡਿਆ ਪਿਆ ਤੇ ਉਹਨਾਂ ਦੇ ਮਤਲਬ ਕਿ ਇਸ ਤਰ੍ਹਾਂ ਲੜਾਈ ਉਹ ਆਪਸ 'ਚ, ਫਿਰ ਉਹ ਉੱਥੇ ਡੈਡ ਹੋ ਗਏ, ਉਸੇ ਵੇਲੇ ਉੱਥੇ ਡੈਡ ਹੋ ਗਏ।
ਹੁਣ ਕੀ ਚਾਹੁੰਦੇ ਹੋ?
ਹੁਣ
ਇਨਸਾਫ ਚਾਹੁੰਦੇ ਹਾਂ ਅਸੀਂ।
ਇਨਸਾਫ ਹੀ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਉਹਨੇ ਤੇ ਵਾਪਸ ਆ ਨਹੀਂ ਜਾਣਾ ਵੀ।
ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ?
ਇਹ ਜੀ ਸਾਡੇ ਪਿੰਡ ਵਾਸਤੇ ਸਾਡੇ ਭਾਈ ਭਰਾ ਲੱਗਦੇ।
ਅੱਛਾ, ਤੇ ਕੀ ਤੁਸੀਂ ਕਿੱਥੇ ਕਿਹੜੇ ਪਿੰਡ ਗਏ ਸੀ ਪੈਸੇ ਲੈਣ?
ਅਸੀਂ ਅਕਾਲੇ ਲਾਗੇ ਆਏ ਹਾਂ।
ਅੱਛਾ।
ਹਾਂਜੀ।
ਤੇ ਕੀ ਉੱਥੇ ਘਟਨਾ ਵਾਪਰੀ ਕਿਵੇਂ?
ਉੱਥੇ ਦੀ ਘਟਨਾ ਇਹ ਵਾਪਰੀ ਕਿ ਅਸੀਂ ਪੰਜ ਜੀ ਆਏ ਹਾਂ, ਇਹਨਾਂ ਦੇ ਘਰਾਂ 'ਚ ਬੈਠੇ ਹਾਂ ਤੇ ਗੱਲਬਾਤ ਹੋਣ ਦੀ ਕੋਈ ਗੱਲ ਹੀ ਨਹੀਂ ਤੇ ਚਾਹ ਪੀਂਦਿਆਂ ਪੀਂਦਿਆਂ ਬਸ ਡਿੱਗ ਪਏ ਆ।
ਅੱਛਾ, ਤੇ ਕਿਹਨੂੰ ਮੁਲਜ਼ਮ ਮੰਨਦੇ ਹੋ, ਕਿਹਨੂੰ ਤੁਸੀਂ ਕੀ ਕਹਿੰਦੇ ਹੋ?
ਅਸੀਂ ਤੇ ਏਜੰਟ ਨੂੰ ਮੰਨਦੇ ਹਾਂ।
ਕਿਵੇਂ?
ਕਿਵੇਂ ਕਿ ਉਹ ਟੈਨਸ਼ਨ ਦੇ ਵਿੱਚ ਬਹੁਤ ਜ਼ਿਆਦਾ ਸੀ। ਚੋਟੇ ਵਿਆਜੀ ਪੈਸੇ ਦਿੱਤੇ ਉਹਨਾਂ ਨੇ 60,000 ਰੁਪਈਆ, ਉਹ ਵੀ ਆਪਣਾ ਜਿਹੜੀ ਆਪਣਾ ਨਿਸ਼ਾਨ ਸਿੰਘ ਆ, ਜਿਨ੍ਹਾਂ ਦੀ ਮੌਤ ਹੋਈ ਆ, ਇਹਨਾਂ ਨੇ ਪੈਸੇ ਸਾਰੇ ਲਾਏ ਆ।
ਤੁਹਾਡਾ ਕੀ ਲੱਗਦਾ ਜਿਹਦੀ ਮੌਤ ਹੋਈ ਹੈ?
ਸਾਡਾ ਭਰਾ ਹੀ ਲੱਗਦਾ ਪਿੰਡ ਚੋਂ।
ਅੱਛਾ, ਤੇ ਹੁਣ ਕੀ ਚਾਹੁੰਦੇ ਹੋ?
ਹਾਂਜੀ। ਹੁਣ ਚਾਹੁੰਦੇ ਇਹੋ ਵੀ ਉਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਕਿਸ ਤਰ੍ਹਾਂ ਦਾ ਇਨਸਾਫ?
ਇਨਸਾਫ ਇਹੋ, ਤੁਹਾਨੂੰ ਪਤਾ ਵੀ ਉਹਨਾਂ ਦੇ ਦੋ ਬੇਟੇ ਆ, ਤਿੰਨ ਧੀਆਂ ਨੇ ਤੇ ਉਹ ਹੀ ਕਮਾਉਣ ਵਾਲਾ ਸੀ ਤੇ ਤੁਸੀਂ ਆਪ ਖੁਦ ਸਿਆਣੇ ਜੋ। ਹਾਂਜੀ।
ਭੈਣ ਜੀ, ਤੁਸੀਂ ਅੱਜ ਕਾਲੇ ਮਕਾਨੇ ਪੈਸੇ ਲੈਣ ਗਏ ਏਜੰਟ ਕੋਲ ਤੇ ਕੀ ਹੋਇਆ?
ਉੱਥੇ ਤੇ ਕੋਈ ਪਹਿਲੇ ਤੇ ਕੋਈ ਗੱਲ ਨਹੀਂ ਹੋਈ। ਦੂਜਾ ਜਿਹੜਾ ਉਹ ਤੇ ਚੰਗੀਆਂ ਗੱਲਾਂ ਕਰਦਾ ਰਿਹਾ, ਜਿਹੜਾ ਦੂਜਾ ਆਇਆ ਉਹਨੇ ਹੀ ਕੁਛ ਕਿਹਾ, ਉਸੇ ਵੇਲੇ ਬੇਹੋਸ਼ ਹੋ ਗਏ 10 ਮਿੰਟਾਂ 'ਚ ਹੀ।
ਤੁਹਾਡਾ ਕੀ ਲੱਗਦੇ ਨੇ?
ਮੇਰਾ ਜੀਜਾ ਵਾ। ਹਾਏ, ਹੁਣ ਸਾਨੂੰ ਇਨਸਾਫੀ ਮਿਲਣੀ ਚਾਹੀਦੀ ਆ।
ਤੇ ਕੀ ਚਾਹੁੰਦੇ ਹੋ ਤੁਸੀਂ?
ਹਾਏ ਰੱਬਾ।
ਹਾਂਜੀ ਸਰ, ਨਿਸ਼ਾਨ ਜੋ ਅੱਜ ਇੱਥੇ ਪੇਸ਼ੈਂਟ ਆਇਆ ਸੀਗਾ, ਉਹ ਕੀ ਸੀ ਸਾਰਾ ਮਾਮਲਾ, ਉਹਦੀ ਡੈਥ ਹੋ ਗਈ?
ਅੱਜ ਸਵੇਰੇ ਆਏ ਸੀ ਨਿਸ਼ਾਨ ਸਿੰਘ ਜੀ, ਸਨ of Tarsem Singh ji. ਉਹ ਐਮਰਜੈਂਸੀ 'ਚ ਆਏ। ਜਦੋਂ ਮੈਂ ਦੇਖਿਆ, ਉਹਨੂੰ ਐਗਜ਼ਾਮਿਨ ਕੀਤਾ, ਉਹ ਪਹਿਲੇ ਹੀ ਬ੍ਰੌਡ ਡੈਡ ਸੀਗੇ।
ਠੀਕ ਹੈ ਜੀ, thank you.